ਬਾਬਾ ਸਾਹਿਬ ਸਿੰਘ ਜੀ ਜਿਨ੍ਹਾਂ ਨੇ ਮਲੇਰਕੋਟਲੇ ਤੇ ਹਮਲਾ ਕਰਕੇ ਤੌਲੇ ਖਾਂ ਨੇ, ਮਾਤਾ ਰਾਮ ਕੌਰ ਦਾ ਦਿਉਰਾ ਹੈ, ਹੁਣ ਵੀ ਮਲੇਰਕੋਟਲੇ ਦੇ ਵਿੱਚ ਹੈ, ਉਹਨੂੰ ਆਜ਼ਾਦ ਕਰਾਇਆ ਸੀ, ਮਾਤਾ ਜੀ ਦੀ ਕਬਰ ਬਣਾ ਦਿੱਤੀ ਸੀ। ਬਹੁਤ ਸਾਰੇ ਸਿੱਖਾਂ ਨੂੰ ਸ਼ਾਇਦ ਸੰਸਾ ਹੋਵੇ, ਉਸ ਵੇਲੇ ਵੀ ਸਿੱਖਾਂ ਨੇ ਬਾਬਾ ਸਾਹਿਬ ਸਿੰਘ ਜੀ ਕੋ ਸੰਸਾ ਕੀਤਾ ਸੀ ਕਿ ਮਾਤਾ ਜੀ ਸਾਡੀ ਮਾਤਾ ਜੀਤੋ ਜੀ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾਂ ਜੀ ਸਨ, ਇਹ ਚੌਥੀ ਮਾਤਾ ਕਿੱਥੋਂ ਆਈ ਹੈ? ਤੇ ਬਾਬਾ ਸਾਹਿਬ ਸਿੰਘ ਜੀ ਨੇ ਗੁਰਸਿੱਖਾਂ ਨੂੰ ਦੱਸਿਆ ਸੀ ਕਿ ਮਾਤਾ ਰਾਮ ਕੌਰ ਮਾਤਾ ਜੀਤੋ ਜੀ ਦੀ ਭੈਣ ਸੀ, ਜਿਸ ਨੇ ਸਾਰੀ ਜ਼ਿੰਦਗੀ ਸ਼ਾਦੀ ਨਹੀਂ ਕਰਾਈ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਤੀ ਮੰਨ ਲਿਆ ਸੀ। ਉਹਨੂੰ ਆਖਰ ਸਮੇਂ ਤੇ ਸ਼ੇਰ ਮੁਹੰਮਦ ਖਾਨ ਜਿਹਨੇ ਸ਼ਾਹ ਦਾ ਨਾਅਰਾ ਮਾਰਿਆ ਸੀ, ਉਹ ਜਦੋਂ ਅਨੰਦਪੁਰ ਸਾਹਿਬ ਦਾ ਛੱਡਣ ਤੋਂ ਬਾਅਦ ਉਹ ਮਾਤਾ ਰਾਮ ਕੌਰ ਨੂੰ ਆਪਣੇ ਮਲੇਰਕੋਟਲੇ ਲੈ ਗਿਆ ਸੀ। ਉੱਥੇ ਮਾਤਾ ਜੀ ਦਾ ਸਰੀਰ ਛੱਡਿਆ ਤੇ ਉਹਦੀ ਕਬਰ ਬਣਾਈ ਸੀ। ਉਹ ਬਾਬਾ ਸਾਹਿਬ ਸਿੰਘ ਜੀ ਨੇ ਮਲੇਰਕੋਟਲੇ ਤੇ ਹਮਲਾ ਕਰਕੇ ਉਹ ਮਾਤਾ ਰਾਮ ਕੌਰ ਦੇ ਕਬਰ ਦੇ ਵਿੱਚੋਂ ਉਹਨਾਂ ਦੀਆਂ ਹੱਡੀਆਂ ਕੱਢ ਕੇ ਦੁਬਾਰਾ ਚਿਖਾ ਚਿਣ ਕੇ ਸੰਸਕਾਰ ਕਰਕੇ ਉਹਨਾਂ ਦਾ ਗੁਰਦੁਆਰਾ ਅੱਜ ਵੀ ਮਲੇਰਕੋਟਲੇ ਦੇ ਵਿੱਚ ਕਾਇਮ ਹੈ।
ਸੂਰਾ ਸੋ ਸੂਰਾ ਸੋ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ।